ਆਪਣੇ ਘਰ ਤੋਂ ਬਾਹਰ ਖੇਤਾਂ ਦੇ ਵਿੱਚ ਸੋਚ ਦੇ ਲਈ ਗੁਰਦਾਸਪੁਰ ਦੇ ਪਿੰਡ ਅਲੋਵਾਲ ਦੀ ਰਹਿਣ ਵਾਲੀ 35 ਸਾਲਾ ਪ੍ਰਵਾਸੀ ਮਹਿਲਾ ਰੇਖਾ ਨੂੰ ਖੇਤਾਂ ਦੇ ਵਿੱਚ ਹੀ 10 12 ਕੁੱਤਿਆਂ ਨੇ ਘੇਰ ਲਿਆ ਤੇ ਬੁਰੇ ਤਰੀਕੇ ਦੇ ਨਾਲ ਨੋਚ ਖਾਦਾ ਔਰਤ ਦੇ ਸਰੀਰ ਤੇ ਵੱਖ-ਵੱਖ ਥਿਜੀਆਂ ਤੇ ਵੱਡੇ ਵੱਡੇ ਜ਼ਖਮ ਹੋ ਗਏ ਨੇ ਤੇ ਮਹਿਲਾ ਨੂੰ ਪਿੰਡ ਵਾਸੀਆਂ ਦੇ ਵੱਲੋਂ ਮੱਸਾ ਛੁੜਵਾਇਆ ਗਿਆ ਤੇ ਗੁਰਦਾਸਪੁਰ ਦੇ ਇੱਕ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ ਉਸ ਦੀ ਹਾਲਤ ਇੰਨੀ ਬੁਰੀ ਕੀਤੀ ਗਈ ਸੀ ਕਿ ਉਸ ਦਾ ਮਾਸ ਸਾਰਾ ਨੋਚ-ਨੋਚ ਕੇ ਖਾ ਲਿਆ ਗਿਆ ਸੀ ਨਾੜੀਆਂ ਤੇ ਹੱਡੀਆਂ ਨਜ਼ਰ ਆਉਣ ਲੱਗ ਪਈਆਂ ਸਨ ਤਾਂ ਆਵਾਰਾ ਕੁੱਤਿਆਂ ਦੀ ਇਹ ਦਹਿਸ਼ਤ ਹੁਣ ਵੀ ਬਰਕਰਾਰ ਹੈ ਇੱਥੇ ਦੱਸਿਆ ਜਾ ਰਿਹਾ ਹੈ ਕਿ ਇਹ ਮਹਿਲਾ ਪ੍ਰਵਾਸੀ ਹੈ ਮਜ਼ਦੂਰੀ ਦਾ ਕੰਮ ਕਰਦੀ ਹੈ ਪਤੀ ਵੀ ਮਜ਼ਦੂਰੀ ਕਰਦਾ ਹੈ ਤੇ ਬੀਤੀ ਸ਼ਾਮ ਆਪਣੇ ਪਿੰਡ ਦੇ ਵਿੱਚ ਖੇਤਾਂ ਦੇ ਵਿੱਚ ਬਾਹਰ ਬਣੀ ਹੋਈ ਜਿਹੜੀ ਥਾਂ ਤੇ ਸੌਚ ਕਰਨ ਦੇ ਲਈ ਪਹੁੰਚਦੀ ਹੈ ਤਾਂ ਕੁੱਤਿਆਂ ਦੇ ਝੁੰਡ ਦੇ ਵੱਲੋਂ ਇਸ ਨੂੰ ਘੇਰ ਲਿਆ ਜਾਂਦਾ ਹੈ ਛਪਟਾ ਮਾਰਿਆ ਗਿਆ ਹੈ ਤੇ ਇਸ ਨੂੰ ਸ਼ਿਕਾਰ ਬਣਾ ਲਿਆ ਗਿਆ ਡਾਕਟਰਾਂ ਦਾ ਇਹ ਕਹਿਣਾ ਹੈ ਕਿ ਮਹਿਲਾ ਦੀ ਹਾਲਤ ਕਾਫੀ ਬੁਰੀ ਹੈ ਜ਼ਖਮਾ ਤੋਂ ਇਨਫੈਕਸ਼ਨ ਹੋਣ ਦਾ ਵੀ ਡਰ ਬਣਿਆ ਹੋਇਆ ਰੇਕਾ ਹਲੋ ਨੇ ਫਾਇ ਕੋਈ ਹੋਇਆ ਤਾਂ ਮੈਂ ਚੱਲ ਗਿਆ ਬਾਹਰ ਨੂੰ ਬਾਹਰ ਨੂੰ ਗਿਆ ਮੈਂ ਬਾਹਰ ਵਿੱਚ ਫਿਰਨ ਕੇ ਆਨੇ ਲੱਗਿਆ ਘਰ ਕੁੱਤੇ ਨੇ ਮੈਂ ਦੋਨੋਂ ਨਹੀਂ ਵੇਖਿਆ ਦਾ ਕੁੱਤੇ ਦਾ ਉਹ ਮੇਰੇ ਪਿੱਛੇ ਪੈ ਗਿਆ ਮੈਂ ਆਪਣਾ ਜਾਨ ਬਚਾਣੇ ਚਾਹਿਆ ਫਿਰ ਨਹੀਂ ਬਚਿਆ ਉਹ ਚਾਰੇ ਪਾਸੇ ਘੇਰ ਲੇਤਾ ਵਾ ਚਾਰੇ ਪਾਸੇ ਤਾਂ ਲੱਗ ਗਿਆ ਮੇਰੇ ਪਾਸੇ ਚਿੱਕਣ ਲੱਗ ਗਿਆ ਵਾ ਫਿਰ ਮੈਂ ਆਪਣਾ ਹੋਸ਼ ਕਿਤਾ ਜੇ ਮੈਂ ਉੱਠ ਕੇ ਮੈਂ ਜਾਵਾਂ ਛੋਟੀ ਲੈ ਕੇ ਮੈਂ ਪਜਾਵਾਂ ਮੈਂ ਉੱਠੀ ਨਹੀਂ ਪਿਆ ਮੈਨੂੰ ਹੋਸ਼ ਨਹੀਂ ਆਇਆ ਫਿਰ ਮੈਂ ਪੈ ਗਿਆ ਡਿੱਗ ਪਿਆ ਇਤਨਾ ਸੋਇਆ ਚਿੱਕਾ ਕੱਢਿਆ ਫਿਰ ਇੱਕ ਬੰਦੇ ਤੁਹਾਡੇ ਕੁਮਾਦ ਵਾਲੇ ਉਹ ਬੰਦੇ ਨੇ ਜਾਨ ਬਚਾਇਆ ਫਿਰ ਉਹ ਆਵਾਜ਼ ਮਾਰਿਆ ਸਦਾਰ ਨੂੰ ਫਿਰ ਸਦਾਰ ਆਇਆ ਵਾ ਗੱਗੇ ਫਿਰ ਲੈ ਕੇ ਗਿਆ ਤੇ ਕਹਿੰਦਾ ਕੋਈ ਜ ਇਹਨੂੰ ਇੱਥੇ ਨਾ ਲੈ ਇੱਥੇ ਦਵਾਈ ਕਾ ਨਾ ਫਿਰ ਤੇ ਇੱਥੇ ਨਹੀਂ ਠੀਕ ਹੋਣਾ ਇਹਨੂੰ ਪਾ ਮੈਂ ਅੰਬੜਸ਼ਰ ਲੈ ਜਾ ਪੰ ਗੁਰਦਾਸਪੁਰ ਲੈ ਜਾ ਗੁਰਦਾਸਪੁਰ ਤੇ ਭਰਤੀ ਹੋ ਜਾਏਗਾ ਠੀਕ ਛੇਤੀ ਹੋ ਜਾਏਗਾ ਨਾ ਲਓ ਤੋ ਦਵਾਈ ਦਵਾਈ ਸਾਰੇ ਕੁਝ ਦੇ ਦੇਗਾ ਦਾ ਕੁੱਤੇ ਘਰ ਮੈਂ ਹੈ ਇੱਕ ਪਤੀ ਆ ਦੋ ਬੱਚੇ ਆ ਇੱਕ ਕੁੜੀ ਇੱਕ ਮੁੰਡਾ ਹਮ ਤੋ ਬਾਹਰ ਕਾ ਕੰਮ ਕਰਤਾ ਹੈ ਥਿਆਲੀ ਦਾ ਅੱਛਾ ਡਾਇਰੀ ਦਾ ਹਾਂਜੀ ਡਾਇਰੀ ਦਾ ਟੇਕਰ ਵਾਲਾ ਨੌਕਰੀ ਕਰਦਾ ਵਾ ਪਿਆਲੇ ਦਾ ਉਹ ਵੀ ਕੰਮ ਕਮ ਕਰਦਾ ਸਪਰੇ ਸਪਰੇ ਘਾਤ ਕੋ ਹਮ ਲੋਕੋ ਕੋ ਕਹਿਣਾ ਚਾਹੀਦਾ ਹੈ ਜੇ ਹਮ ਕੋ ਮਦਦ ਲਈ ਪਹਿ ਚਾਹੀਦਾ ਜਿਆਦਾ ਝੋਟ ਲੱਗਿਆ ਵਾ ਕੋ ਪਹਿ ਚਾਹੀਦਾ ਮਦਦ ਕਰ ਦੋ ਮਰਜੀ ਦਸਤਾਨੇ ਮੈਨੂੰ ਦੱਸਦਾ ਬਾਜ ਹੈ ਨਹੀਂ ਮੇਰੇ ਪਾਸ ਪੈਸਾ ਤੋ ਮਦਦ ਕਰੇਗਾ ਤੋ ਇਲਾਜ ਹੋ ਸਕੇਗਾ ਨਹੀਂ ਕਰੇਗਾ ਤੋ ਫੇਰ ਤੋ ਨਹੀਂ ਆ ਸਤਿ ਸ਼ਕਲ ਸਾਰਨ ਜੀ ਮੈਂ ਡਾਕਟਰ ਹਿੰਦਰ ਸਿੰਘ ਦਿਓਲ ਐਜ਼ ਅ ਕ੍ਰਿਟੀਕਲ ਕੇਸ ਸਪੈਸ਼ਲਿਸਟ ਇਨ ਦਿਓਲ ਮਲਟੀ ਸਪੈਸ਼ਲਟੀ ਹਸਪੀਟਲ ਗੁਰਦਾਸਪੁਰ ਅੱਜ ਸਾਡੇ ਕੋਲ ਇੱਕ ਕਰੀਬਨ ਅ 2-3 ਘੰਟੇ ਪਹਿਲਾਂ ਇੱਕ ਪ੍ਰਵਾਸੀ ਮਜ਼ਦੂਰ ਮਹਿਲਾ ਜਿਹਦੀ ਉਮਰ 35 ਸਾਲ ਨਾਮ ਰੇਖਾ ਉਹ ਐਮਰਜੈਂਸੀ ਦੇ ਵਿੱਚ ਆਏ ਸੀਗੇ ਜਿਨ੍ਹਾਂ ਨੂੰ ਕਰੀਬਨ 10 ਕ ਕੁੱਤਿਆਂ ਨੇ ਜਿਹੜਾ ਆ ਉਹ ਨੋਚ-ਨੋਚ ਕੇ ਖਾਦਾ ਹੋਇਆ ਸੀਗਾ ਔਰ ਜਦੋਂ ਅਸੀਂ ਉਹਨੂੰ ਅ ਮਰੀਜ਼ ਨੂੰ ਦੇਖਿਆ ਉਹਦਾ ਇਨਸਪੈਕਸ਼ਨ ਕੀਤੀ ਤਾਂ ਕਾਫੀ ਜਿਹੜੀ ਹੈ ਗੰਭੀਰ ਜਿਹੜੀ ਹੈ ਉਹ ਬਾਈਟ ਸੀਗੀਆਂ ਜਿਹਦੇ ਵਿੱਚ ਉਹਦਾ ਕੰਨ ਵੀ ਖਾਦਾ ਹੋਇਆ ਸੀਗਾ ਸਿਰ ਦੇ ਵਿੱਚ ਜਿਹੜਾ ਇਹ ਮਸਲ ਸੀਗਾ ਇਹ ਵੀ ਵੱਖ ਕੀਤਾ ਹੋਇਆ ਸੀਗਾ ਔਰ ਜਿਹਦੇ ਨਾਲ ਦੋਵੇਂ ਬਾਜੂਆਂ ਦੇ ਉੱਤੇ ਬਹੁਤ ਜ਼ਿਆਦਾ ਕਟਿਆ ਹੋਇਆ ਸੀਗਾ ਤੇ ਦੋਵੇਂ ਪੱਟਾਂ ਦਾ ਜਿਹੜੇ ਮਸਲ ਸੀਗੇ ਉਹ ਜਿਹੜੇ ਉਹ ਬਾਹਰ ਹੋਏ ਬਾਹਰ ਪਏ ਹੋਏ ਸੀ ਜਿਹਦੇ ਕਰਕੇ ਹੱਡੀ ਵੀ ਜਿਹੜੀ ਉਹ ਨੰਗੀ ਦਿਖ ਰਹੀ ਸੀਗੀ ਔਰ ਸਾਡੀ ਸਾਰੀ ਟੀਮ ਨੇ ਬੜੀ ਤੇਜ਼ੀ ਦੇ ਨਾਲ ਜਿਹਦੇ ਵਿੱਚ ਡਾਕਟਰ ਹਰਮਨਪ੍ਰੀਤ ਸਿੰਘ ਜਨਰਲ ਸਰਜਨ ਡਾਕਟਰ ਕਮਲ ਜਿਹੜੇ ਆਰਥੋਪੈਡਿਕ ਸਰਜਨ ਔਰ ਮੈਂ ਕ੍ਰਿਟੀਕਲ ਕੇਸ ਸਪੈਸ਼ਲਿਸਟ ਅਸੀਂ ਸਾਰੇ ਡਾਕਟਰਾਂ ਨੇ ਉਹਨਾਂ ਨੂੰ ਦੇਖ ਕੇ ਸਾਰਾ ਉਹਦਾ ਇਲਾਜ ਸ਼ੁਰੂ ਕੀਤਾ ਉਹਨੂੰ ਸਟੇਬਲ ਕੀਤਾ ਵਾਈਟਲੀ ਸਟੇਬਲ ਕੀਤਾ ਕਿਉਂਕਿ ਉਸ ਟਾਈਮ ਦੇ ਉੱਤੇ ਜਿਹੜਾ ਪੇਸ਼ੈਂਟ ਦਾ ਬੀਪੀ ਸੀਗਾ ਉਹ ਬਹੁਤ ਜ਼ਿਆਦਾ ਨੀਚੇ ਸੀਗਾ ਪੇਸ਼ੈਂਟ ਬਹੁਤ ਜ਼ਿਆਦਾ ਘਬराई ਹੋਈ ਸੀਗੀ ਔਰ ਖੂਨ ਦੇ ਨਾਲ ਲਤਪਤ ਸੀਗੀ ਔਰ ਸਾਡੀ ਸਾਰੀ ਟੀਮ ਨੇ ਇਵਨ ਐਮਰਜੈਂਸੀ ਮੈਡੀਕਲ ਆਫੀਸਰਸ ਨੇ ਸਾਰਿਆਂ ਨੇ ਮਿਲ ਕੇ ਇਸ ਮਰੀਜ਼ ਦਾ ਜਿਹੜਾ ਆ ਸਫਲ ਜਿਹੜਾ ਇਲਾਜ ਕੀਤਾ ਆ ਔਰ ਅਜੇ ਜਿਹੜੀ ਮਰੀ ਮਹਿਲਾ ਆ ਉਹ ਜੇਰੇ ਇਲਾਜ ਆ ਤਾਂ ਕਿ ਜਿਹੜੀ ਹੋਣ ਵਾਲੀਆਂ ਇਨਫੈਕਸ਼ਨਸ ਨੇ ਕੁੱਤੇ ਤੋਂ ਕੱਟਣ ਤੋਂ ਉਹ ਤੋਂ ਜਿਹੜਾ ਬਚਾਇਆ ਜਾ ਸਕੇ